ਅੰਮ੍ਰਿਤਸਰ ਥਾਣਾ ਵੇਰਕਾ ਦੀ ਪੁਲਿਸ ਨੇ ਤਿੰਨ ਕਿਲੋ ਇੱਕ ਸੌ ਵੀਹ ਗ੍ਰਾਮ ਅਫੀਮ ਸਮੇਤ ਇੱਕ ਵਿਅਕਤੀ ਨੂੰ ਕੀਤਾ ਗ੍ਰਿਫਤਾਰ। ਲਾਕਡਾਊਨ ਵਿੱਚ ਕੰਮਕਾਰ ਬੰਦ ਹੋਣ ਤੋਂ ਬਾਅਦ ਨੌਜਵਾਨ ਨੇ ਅਫੀਮ ਵੇਚਣ ਦਾ ਕੰਮ ਕੀਤਾ ਸੀ ਸ਼ੁਰੂ। ਗ੍ਰਿਫਤਾਰ ਕੀਤੇ ਗਏ ਨੌਜਵਾਨ ਕੋਲੋਂ ਇੱਕੀ ਹਜ਼ਾਰ ਤਿੰਨ ਸੌ ਰੁਪਏ ਡਰੱਗ ਮਨੀ ਵੀ ਪੁਲਿਸ ਨੇ ਕੀਤੀ ਬਰਾਮਦ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਨਸ਼ਿਆਂ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਅੱਜ ਏਡੀਸੀਪੀ ਸ਼੍ਰੀ ਨਵਜੋਤ ਸੰਧੂ, ਏਡੀਸੀਪੀ ਥ੍ਰੀ ਤੇ ਸ਼੍ਰੀ ਕਮਲਜੀਤ ਸਿੰਘ ਏਸੀਪੀ ਹੈੱਡਕੁਆਟਰ ਤੇ ਥਾਣਾ ਵੇਰਕਾ ਦੇ ਐਸਐਚਓ ਅਮਨਜੋਤ ਕੌਰ, ਇਹਨਾਂ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇੱਕ ਵਿਅਕਤੀ ਹਿਤੇਸ਼ ਮਹਿਰਾ ਉਰਫ ਇਸ਼ੂ, ਵਾਸੀ ਵਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ, ਇਹਨੂੰ ਕਾਬੂ ਕੀਤਾ। ਇਹਨੂੰ ਕਾਬੂ ਕਰਕੇ ਇਹਦੇ ਪਾਸੋਂ ਤਿੰਨ ਕਿਲੋ ਇੱਕ ਸੌ ਵੀਹ ਗ੍ਰਾਮ ਅਫੀਮ, ਇੱਕੀ ਹਜ਼ਾਰ ਤਿੰਨ ਸੌ ਰੁਪਏ ਡਰੱਗ ਮਨੀ ਤੇ ਜਿਹੜੀ ਐਕਟਿਵਾ ਤੇ ਇਹ ਸਵਾਰ ਹੋ ਕੇ ਆ ਰਿਹਾ ਸੀ, ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ। ਕਾਬੂ ਕਰਕੇ ਇਹ ਅਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਆ ਜਿਹੜੀ ਬਣਦੀ ਕਾਰਵਾਈ ਕੀਤੀ ਆ। ਇਹ ਤੋਂ ਇਹ ਪਤਾ ਲੱਗਿਆ ਵੀ ਇਹ ਲੋਕਡਾਊਨ ਦੇ ਕੰਮ ਤੋਂ, ਲੋਕਡਾਊਨ ਜਦੋਂ ਲੱਗਿਆ ਸੀ ਉਹ ਤੋਂ ਬਾਅਦ ਆਪਣਾ ਕੋਈ ਜ਼ਿਆਦਾ ਇਹਦਾ ਜਿਹੜਾ ਕੰਮਕਾਰ, ਜਿਹੜਾ ਇਹਦਾ ਪਿਤਾ ਜਿਹੜਾ ਭੁਜੀਏ ਦਾ ਕੰਮ ਕਰਦਾ ਸੀ, ਇਹ ਭੁਜੀਏ ਦੇ ਪੈਕਟ ਵਗੈਰਾ ਦੁਕਾਨਾਂ 'ਤੇ ਵੰਡਣ ਦਾ ਕੰਮ ਕਰਦਾ ਸੀ। ਉਸ ਕੰਮ ਦੇ ਵਿੱਚ ਕੁਛ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ ਯੂਪੀ ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਾਲੁਕ ਕਰਕੇ ਯੂਪੀ ਤੋਂ ਇਹ ਅਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ। ਯੂਪੀ ਜਿਹੜਾ ਬਰੇਲੀ ਤੋਂ ਲਿਆ ਕੇ ਇਹ ਅੰਮ੍ਰਿਤਸਰ ਤੇ ਅੰਮ੍ਰਿਤਸਰ ਦੇ ਆਸ-ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ, ਜਿਸ ਨੂੰ ਹੁਣ ਰੰਗੇ ਹੱਥੀਂ ਫੜਿਆ। ਇਹ 'ਤੇ ਮੁਕੱਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਪਹਿਲਾਂ ਸਰ ਇਹਦੇ ਕੋਲ ਅਹ, ਕਿੰਨੀ ਕੁ ਅਫੀਮ ਜਿਹੜੀ ਹੈ ਵੇਚ ਵੇਚ ਚੁੱਕਾ ਹੈ ਜਾਂ ਲਿਆ ਚੁੱਕਾ ਉਹ?
ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇੰਟਰੋਗੇਸ਼ਨ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਹਾਂ, ਪਰੰਤੂ ਔਨ ਰਿਕਾਰਡ ਆ ਜਿਹੜਾ ਇਹ 'ਤੇ ਕੋਈ ਪਹਿਲਾਂ ਕ੍ਰਿਮੀਨਲ ਪਰਚਾ ਦਰਜ ਨਹੀਂ ਹੈਗਾ ਤੇ ਇਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਾਂਗੇ ਵੀ ਇਹਨੇ ਇਹ ਤੋਂ ਪਹਿਲਾਂ ਕਿੰਨੇ ਵਾਰ ਕੀ ਕੀ ਕੰਮ ਕੀਤਾ।
ਤੇਰਾ ਇਕੱਲਾ ਜਾਂ ਹੋਰ ਵੀ ਕੋਈ ਗੈਂਗ ਗੈਂਗ?
ਇਹ ਇਕੱਲਾ ਹੀ ਹੈ, ਇਕੱਲਾ ਹੀ।
ਜਿਸ ਤਰ੍ਹਾਂ ਤੁਸੀਂ ਇਹਦੇ ਫਾਦਰ ਸਾਹਿਬ ਦਾ ਹਵਾਲਾ ਦਿੱਤਾ, ਉਹ ਵੀ ਨਾਲ ਸੀ ਇਸ ਕੰਮ ਤੇ ਨਹੀਂ?
ਨਹੀਂ, ਇਹਦੇ ਫਾਦਰ ਉਹ ਭੁਜੀਆ ਬਣਾਉਣ ਦਾ ਕੰਮ ਉਹਦਾ ਆਪਦਾ ਕੰਮ ਆ। ਇਹ ਉਦੋਂ ਪੈ- ਪੈਕਟ ਬਣਾ ਕੇ ਦੁਕਾਨਾਂ 'ਤੇ ਵੇਚਣ ਦਾ ਕੰਮ ਕਰਦਾ ਸੀਗਾ ਤੇ ਉਸ ਆੜ ਦੇ ਉਹ ਉਸ ਤੋਂ ਬਾਅਦ ਹੀ ਇਹਨੇ ਮਤਲਬ ਆਪਣੇ ਜਿਹੜਾ ਇਹ ਇੱਕ ਤਰ੍ਹਾਂ ਦਾ ਅਲੱਗ ਕੰਮ ਆ ਜਿਹੜਾ ਨਾਲ ਜਿਹੜਾ ਨਸ਼ਿਆਂ ਦਾ ਵਪਾਰ ਦਾ ਕੰਮ ਹੈ ਸ਼ੁਰੂ।
ਢਿੱਲੋਂ ਸਾਹਿਬ, ਇਹ ਆਪਣਾ ਛਲੀਆਂ ਵੇਚਣ ਵਾਲਾ ਫੜਿਆ ਸੀ ਇੱਕ ਕਿਲੋ ਸੱਤ ਸੌ ਦਾ, ਉਹਦਾ ਲਿੰਕ ਨਹੀਂ ਕੋਈ ਮੁਸਲਮਾਨ ਸੀ ਜਿਹੜਾ?
ਨਹੀਂ, ਉਹਦੇ ਨਾਲ ਕੋਈ ਲਿੰਕ ਨਹੀਂ।
ਸਰ, ਇਹਦੇ ਲਿੰਕ ਕਿਸ ਤਰ੍ਹਾਂ ਬਣੇ ਉਹਦੇ ਨਾਲ ਜਿਹਦੇ ਕੋਲੋਂ ਇਹ ਯੂਪੀ ਤੋਂ ਲੈ ਕੇ ਆਏ?
ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਇਹਦੀ ਫੋਰੈਂਸਿਕ ਮੋਬਾਈਲ ਸਾਰਾ ਅਸੀਂ ਉਹਦਾ ਐਗਜ਼ਾਮੀਨੇਸ਼ਨ ਕਰਾ ਰਹੇ ਹਾਂ। ਉਹਦੀ ਜੋ ਵੀ ਫੋਰੈਂਸਿਕ ਰਿਪੋਰਟ ਆਏਗੀ, ਜੋ ਇਹਦੀ ਟੈਕਨੀਕਲ ਰਿਪੋਰਟ ਦੇ ਆਧਾਰ ਤੇ ਉਹ ਸਾਰੇ ਪਿਛਲੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜ ਐਸਟੈਬਲਿਸ਼।
ਲੈ ਕੇ ਤੇ ਸਰ ਆਂਦਾ ਸੀ, ਲੇਕਿਨ ਇੱਥੇ ਗਾਂਹ ਕਿਹਨੂੰ ਸਪਲਾਈ ਕਰਦਾ ਸੀ?
ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ। ਇਹਦੀ ਅਰੈਸਟ ਪਾਈ ਆ। ਰਿਮਾਂਡ ਇਹਦਾ ਕਿੰਨੇ ਦਿਨ ਦਾ ਮਿਲਿਆ? ਇੱਕ ਦਿਨ ਦਾ ਰਿਮਾਂਡ ਮਿਲ ਗਿਆ। ਉਸ ਪੁੱਛਗਿੱਛ ਦੌਰਾਨ ਆ ਜਿਹੜੀ ਅਸੀਂ ਅਗਲੀ ਡਿਟੇਲ ਆ ਜਿਹੜੀ ਵਰਕਆਊਟ ਕਰਾਂਗੇ।
ਸਰ, ਕੀ ਕਹਿੰਦਾ ਆਮ ਲੋਕਾਂ ਵਾਂਗ ਨਹੀਂ ਰਹਿੰਦਾ ਸੀ ਤੇ ਕਿਵੇਂ ਪੁਲਿਸ ਨੂੰ ਸ਼ੱਕ ਪਿਆ ਤੇ ਨੂੰ ਜਿਹੜਾ ਕਾਬੂ ਕੀਤਾ?
ਭਰੋਸੇਯੋਗ ਇਨਫੋਰਮੇਸ਼ਨ ਸੀ ਜੀ। ਜਿਹੜਾ ਵੀ ਕੋਈ ਕੰਮ ਕਰਦਾ, ਕਿਤੋਂ ਨਾ ਕਿਤੋਂ ਕੋਈ ਨਾ ਕੋਈ ਜਿਹੜਾ ਇਨਸਾਫ ਪਸੰਦ ਬੰਦੇ ਹੁੰਦੇ ਨੇ, ਜਿਨ੍ਹਾਂ ਨੂੰ ਕੋਈ ਸ਼ੱਕ ਪੈ ਜਾਂਦਾ, ਉਹ ਸਾਨੂੰ ਇਤਲਾਹ ਦੇ ਦਿੰਦੇ ਨੇ। ਉਸ ਇਨਫੋਰਮੇਸ਼ਨ ਦੇ ਆਧਾਰ ਤੇ ਇਹ ਜਿਹੜੀ ਸਾਰੀ ਕਰਦੇ
ਸਰ, ਕੀ ਇਹਨੇ ਇਹਦੇ ਨਾਲ ਵੇਚ ਕੇ ਕੋਈ ਪ੍ਰਾਪਰਟੀ ਵਗੈਰਾ ਕੁਝ ਬਣਾਈ ਹੈ ਕਿ ਹਲੇ ਸ਼ੁਰੂਆਤ ਹੀ ਸੀ ਇਹਦੀ?
ਉਹ ਡਿਟੇਲ ਲਵਾਂਗੇ ਜੀ, ਇਹਦੀਆਂ ਪ੍ਰਾਪਰਟੀਜ਼ ਦੀ ਡਿਟੇਲ ਲਵਾਂਗੇ, ਇਹਦੇ ਪੁਰਾਣੇ ਕੰਮਾਂ ਦੀ ਡਿਟੇਲ ਲਵਾਂਗੇ, ਇਹਨੇ ਕਿੰਨੇ ਕਿੰਨੇ ਕੰਮ ਕੀਤੇ ਨੇ। ਉਹ ਟੋਟਲ ਸਾਰਾ that is a matter of investigation। ਉਹਦੇ ਆਧਾਰ ਤੇ ਜੋ ਵੀ ਹੋਵੇਗਾ, ਅਸੀਂ ਕਾਨੂੰਨ ਮੁਤਾਬਕ ਕਾਰਵਾਈ।
ਤਾਂ ਪੜਿਆ ਪੜਿਆ ਕਿੰਨਾ ਕੁ ਸੀ?
ਇਹ ਬਹੁਤਾ ਨਹੀਂ ਪੜ੍ਹਿਆ ਤਾਂ ਮਤਲਬ ਠੀਕ ਹੀ ਆ, ਪੰਜ ਸੱਤ ਪੜ੍ਹਿਆ ਹੋਣਾ, ਜ਼ਿਆਦਾ ਨਹੀਂ ਪੜ੍ਹਿਆ ਵਾ।
ਨਾਰਮਲੀ ਮਤਲਬ ਜਨਤਾ ਚ ਆਮ ਲੈਂਦਾ ਸੀ ਕੁਛ?
ਹਾਂਜੀ ਹਾਂਜੀ ਆਮ ਦੁਕਾਨਾਂ ਤੇ ਆਪਣੇ ਪਿਤਾ ਦਾ ਨਾਲ ਨਾਲ ਕੰਮ ਕਰਦਾ ਸੀ, ਨਾਲ ਈਜ਼ੀ ਮਨੀ ਦੇ ਇੱਕ ਤਰੀਕਾ ਲੱਭ ਕੇ ਨੇ ਉਹ ਈਜ਼ੀ ਮਨੀ ਦੇ ਆਧਾਰ ਤੇ ਇਹ ਕੰਮ ਸ਼ੁਰੂ ਕਰ ਲਿਆ।
ਇਹਨੇ ਸਰ ਲੱਗਾ ਨਹੀਂ ਵੀ ਜਿਸ ਤਰ੍ਹਾਂ ਜਿਹੜੇ ਤੁਸੀਂ ਕਹਿੰਦੇ ਵੀ ਪੈਕੇਟ ਆਫ ਪੈਕਟਾਂ ਦੇ ਵਿੱਚ ਜਾਂ ਇਸ ਨੂੰ ਅਹ, ਉਹਦੇ ਥਰੂ ਹੀ ਉਹਦੀ ਆੜ ਦੇ ਵਿੱਚ ਕਰਦਾ ਸੀ?
ਨਹੀਂ, ਉਹ ਇੱਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ। ਉਹ ਤਾਂ ਦੁਕਾਨਾਂ ਤੇ ਸਪਲਾਈ ਕਰਦਾ ਸੀ ਇਹ।
ਨਹੀਂ, ਭੁਜੀਆ ਸਪਲਾਈ ਕਰਦਾ ਰਿਹਾ, ਕਰਦਾ ਸੀ?
ਹਾਂਜੀ ਹਾਂਜੀ ਭੁਜੀਆ ਸਪਲਾਈ ਕਰਦਾ ਸੀ।
ਮਤਲਬ ਭੁਜੀਆ ਸਪਲਾਈ ਦੇ ਨਾਲ ਇਹਨੇ ਇਹ ਵੀ ਕੰਮ ਕਰ ਲਿਆ।
ਨਾਲ ਨਾਲ ਹੀ ਕੰਮ ਕਰਦਾ ਲੋਕ।
ਸਰ, ਭੁਜੀਏ ਦੇ ਜ਼ਿਆਦਾ ਕਾਰੋਬਾਰੀ ਜਿਹੜੇ ਰਾਜਸਥਾਨ ਤੋਂ ਹੈਗੇ, ਰਾਜਸਥਾਨ ਤੋਂ ਵੀ ਲਿਆਂਦਾ ਰਿਹਾ ਕਿਉਂਕਿ ਉੱਥੇ ਖੇਤੀ ਵੀ ਹੁੰਦੀ ਹੈ।
ਇਹ ਯੂਪੀ ਦਾ ਹੀ ਇਹਦਾ ਲਿੰਕ ਮਿਲਿਆ, ਐਜ਼ ਆਫ now UP ਦਾ ਮਿਲਿਆ। ਲੋਕੀ ਅੱਜ ਕੱਲ੍ਹ ਮੇਨ ਹੱਡ ਭੰਨਵੀਂ ਮਿਹਨਤ ਜਾਂ ਕਮਾਈ ਕਰਨ ਦੀ ਥਾਂ ਤੇ ਸਾਰਾ ਦੇਖੋ ਦੇਖੀ ਈਜ਼ੀ ਮਨੀ ਟਾਈਪ ਦਾ ਜਿਹੜਾ ਅੱਜ ਕੱਲ੍ਹ ਸਾਰਿਆਂ ਦਾ ਰੁਝਾਨ ਬਣ ਜਾਂਦਾ। ਉਸ ਈਜ਼ੀ ਮਨੀ ਦੇ ਨੂੰ ਕਮਾਉਣ ਦੇ ਪਰਪਸ ਦੇ ਲਈ ਵੀ ਸੌਖਾ, ਬਹੁਤੀ ਮਿਹਨਤ ਨਾ ਕਰਨੀ ਪਵੇ, ਉਸ ਦੇ ਆਧਾਰ 'ਤੇ ਨੇ ਜਿਹੜਾ ਅਫੀਮ ਦਾ ਕੰਮ ਸ਼ੁਰੂ ਕੀਤਾ ਸੀ।
ਜਿਹੜੇ ਇਹਨਾਂ ਦੇ ਬੈਕਵਰਡ ਲਿੰਕ ਹੈ ਸਰ, ਜਿੱਥੋਂ ਲੈ ਕੇ ਆਂਦਾ ਸੀ, ਉਹਨਾਂ ਬਾਰੇ ਕੋਈ ਜਾਣਕਾਰੀ ਦਿੱਤੀ ਹੋਵੇ?
ਉਹ ਅਸੀਂ ਕਿਉਂਕਿ ਅੰਡਰ ਇਨਵੈਸਟੀਗੇਸ਼ਨ ਆ, ਉਹ ਸਾਂਝੀ ਨਹੀਂ ਕਰ ਸਕਦੇ ਤੁਹਾਡੇ ਨਾਲ, ਸਾਡੇ ਕੋਲ ਹੈਗੀ ਸੀ।
ਸਰ, ਤੇ ਸੇਲ ਕਿੰਨੀ ਕਿੱਥੇ ਕਿਤੇ ਕਰਦੇ, ਕਿਉਂਕਿ ਜਿਸ ਇਲਾਕੇ ਚੋਂ ਫੜਿਆ ਗਿਆ ਉਹ ਕਾਫੀ ਫਰਕ ਸਲਮ ਏਰੀਆ ਵੀ ਵਿੱਚ ਪੈਂਦਾ।
ਉਹ ਉਹ ਇਨਵੈਸਟੀਗੇਸ਼ਨ ਦੌਰਾਨ ਸਾਰਾ ਐਸਟੈਬਲਿਸ਼ ਕਰਾਂਗੇ ਜੀ ਜੋ ਵੀ ਹੈ।
ਕਿੰਨੀ ਕਾਮਯਾਬੀ ਸਮਝਦੇ ਹੋ ਸਰ, ਕਿਉਂਕਿ ਇੱਕ ਤਾਂ ਬੜਾ ਤਗੜਾ ਨੈਟਵਰਕ ਚੱਲ ਰਿਹਾ ਸਰ ਅੰਮ੍ਰਿਤਸਰ।
ਸਾਹਮਣੇ ਸਰ।
ਬਿਲਕੁਲ ਹੈਗਾ ਜੀ, ਸਾਰੀ ਕਾਮਯਾਬੀ ਆ। ਮਤਲਬ ਇੰਨੇ ਡਰੱਗਸ ਦੇ ਬੰਦੇ ਵਾਰ-ਵਾਰ ਜਿਹੜੇ ਕਾਬੂ ਕਰਨੇ ਜਾਂ ਹੋਰ ਕਰਨੇ, ਇਹ ਸਾਰੀ it is a matter of ਕਾਮਯਾਬੀ ਆ। ਪੁਲਿਸ ਬੜੀ ਅਣਥੱਕ ਯਤਨ ਕਰ ਰਹੀ ਆ, ਮਿਹਨਤ ਕਰ ਰਹੀ ਆ। ਉਸ ਮਿਹਨਤ ਦੇ ਜਿਹੜੇ ਸਿੱਟੇ ਵਜੋਂ ਹੀ ਜਿਹੜੇ ਸਾਰੀ ਇਹ ਕਾਮਯਾਬੀ ਆ।
ਕਿਉਂਕਿ ਇਸ ਤਰ੍ਹਾਂ ਦੇ ਲੋਕ ਸਿਵਲ ਸੁਸਾਇਟੀ ਦੇ ਵਿੱਚ ਰਹਿੰਦੇ ਨੇ ਤੇ ਸ਼ੱਕ ਵੀ ਜਲਦੀ ਨਹੀਂ ਜਾਂਦਾ ਤੇ ਪੁਲਿਸ ਨੂੰ ਕਰਨਾ ਵੀ ਕਾਫੀ ਔਖਾ ਹੋ ਜਾਂਦਾ ਹੈ।
ਬਿਲਕੁਲ ਠੀਕ ਆ। ਉਹਦੇ ਲਈ ਸ ਸਮਾਜ ਦੇ ਤੌਰ 'ਤੇ ਅਕਸਰ ਕਿਤੋਂ ਨਾ ਕਿਤੋਂ ਕਿਤੋਂ ਨਾ ਕਿਤੋਂ ਜਿਹਨੂੰ ਵੀ ਇਨਫੋਰਮੇਸ਼ਨ ਮਿਲਦੀ ਆ, ਜਦੋਂ ਪੁਲਿਸ ਦਾ ਸਹਿਯੋਗ ਕਰਦੇ ਤਾਂ ਸਾਨੂੰ ਕੰਮ ਸੌਖਾ ਹੋ ਜਾਂਦਾ।